ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਤੇ ਤੁਸੀਂ ਡਰੈਸ ਦੇਖ ਕੇ ਸਾਡੀ ਅੰਦਾਜ਼ਾ ਲਾ ਹੀ ਲਿਆ ਹੋਣਾ, ਕਿਉਂਕਿ ਪਹਿਲਾਂ ਵਲੌਗ ਉਹਨਾਂ ਦਾ ਪੈ ਚੁੱਕਾ ਸੀਗਾ ਕਵਲਵੀਰ ਹੁਣਾਂ ਦਾ। ਤੇ ਸਰਪ੍ਰਾਈਜ਼ ਸੀਗਾ ਬੱਚਿਆਂ ਵਾਸਤੇ, ਸਾਡੇ ਵਾਸਤੇ ਵੀ ਆ ਸਰਪ੍ਰਾਈਜ਼ ਵੀ ਉਹਨਾਂ ਨੇ ਫੋਨ ਕੀਤਾ ਸਾਨੂੰ ਵੀ ਅਹ, ਹੈਗੇ ਆ ਬੱਚੇ ਤੇ ਕਾਪਾਂ ਰੱਖਣਾ ਵਾ ਤੇ ਇੱਕ ਤੁਸੀਂ ਵੀ ਰੱਖ ਲਓ। ਤੇ ਅਸੀਂ ਗਏ ਆ ਤੇ ਜਾਂਦੇ ਅਸੀਂ ਚੱਕ ਕੇ ਲੈ ਆਏ ਜਲਦੀ ਜਲਦੀ ਵੀ ਚਲੋ ਜਾ ਕੇ ਬੱਚਿਆਂ ਆਪਣਿਆਂ ਨੂੰ ਜਾ ਕੇ ਸਰਪ੍ਰਾਈਜ਼ ਦਿੰਦੇ ਆ।
ਉਹਨਾਂ ਨੇ ਜਦੋਂ ਫੋਨ ਕੀਤਾ ਸੀ ਤੇ ਦੋ ਫੋਟੋਆਂ ਸੈਂਡ ਕੀਤੀਆਂ ਸੀ ਤੇ ਮੈਂ ਫੋਟੋ ਤੇ ਹੀ ਪਸੰਦ ਕਰ ਲਏ ਸੀ ਆਪਣਾ। ਉਹਨਾਂ ਨੇ ਵੀ ਵੈਸੇ ਜਿੱਦਾਂ ਮਤਲਬ ਕਿ ਮੈਨੂੰ ਇਹ ਪਸੰਦ ਆਇਆ, ਉਹਨਾਂ ਨੂੰ ਉਹ ਪਸੰਦ ਆ ਗਿਆ, ਵੀ ਆਪਣਾ ਆਪਣਾ ਇੱਕ ਦੂਜੇ ਨਾਲ ਕਨਫਿਊਜ਼ਨ ਨਾ ਹੋਈ ਵੀ ਉਹ ਆਂਦੇ ਵੀ ਅਸੀਂ ਇਹ ਰੱਖਣਾ ਵਾ, ਇਦਾਂ ਨਹੀਂ ਹੋਇਆ। ਮਤਲਬ ਕਿ ਉਹਨਾਂ ਨੂੰ ਉਹ ਪਸੰਦ ਸੀ ਤੇ ਮੈਨੂੰ ਇਹ ਪਸੰਦ ਆ ਗਿਆ।
ਤੇ ਹੁਣ ਆ ਗਏ ਆ ਆਪਣੇ ਘਰ ਆਪਾਂ, ਤੇ ਹੁਣ ਜਾ ਕੇ ਬੱਚਿਆਂ ਨੂੰ ਦੱਸਦੇ ਆ, ਉਹਨਾਂ ਦੀ ਐਕਸਾਈਟਮੈਂਟ ਵੇਖਦੇ ਆ ਭਲਾ ਵੀ ਕਿਵੇਂ ਦਾ ਰਿਐਕਸ਼ਨ ਉਹਨਾਂ ਦਾ।
ਹਾਂਜੀ
ਵੈਸੇ ਲੱਭ ਕਾਫੀ ਚਿਰ ਤੋਂ ਨਹੀਂ, ਉਹਦੇ ਬਾਰੇ ਆਪਾਂ ਬਾਅਦ ਚ ਗੱਲ ਕਰਦੇ ਆ ਹਨਾ ਵੀ ਕੈਂਡੀ ਬਾਰੇ ਕੀ ਗੱਲ ਹੋਈ ਉਹਨੂੰ ਕੀ ਨਹੀਂ।
ਹਾਂਜੀ
ਪਹਿਲਾਂ ਕਰੀ ਬੱਚਿਆਂ ਨੂੰ ਦਿਖਾਉਂਦੇ ਆ, ਕਿਉਂਕਿ ਬੱਚੇ ਬੱਚਿਆਂ ਨੂੰ ਪਤਾ ਨਹੀਂ ਹੈਗਾ ਵੀ ਆਪਾਂ ਗਏ ਜ਼ਰੂਰ ਆ, ਪਰ ਇਹ ਨਹੀਂ ਪਤਾ ਵੀ ਕੀ ਲੈਣ ਗਏ ਆ ਜਾਂ ਕਿੱਥੇ ਗਏ ਆ। ਤੇ ਚਲੀਏ ਭਲਾ ਦਿਖਾਈਏ ਬੱਚਿਆਂ ਨੂੰ।
ਹਾਂਜੀ ਹਾਂਜੀ ਚਲੋ।
ਚਲੋ ਜੀ, ਚੱਲ ਵੇਨੇ ਭਲਾ ਕੀ ਕਹਿੰਦੇ ਆ।
ਬੈਠਾ ਵਿਚਾਰਾ। ਮੰਨਤ ਨਾਮ ਸ਼ਾਰਾਜ ਤੁਹਾਡੀ ਇੱਕ ਸਰਪ੍ਰਾਈਜ਼ ਬੁੱਝੋ ਕੀ ਹੋਏਗਾ?
ਖਾਣ ਨੂੰ ਇਹਦਾ
ਖਾਣ ਨੂੰ ਤੁਸੀਂ ਦੱਸੋ ਕੀ ਹੋਏਗਾ? ਖਾਣ ਨੂੰ। ਖਾਣ ਨੂੰ ਤੇਰਾ ਕੀ ਹੋਏਗਾ ਸਰਪ੍ਰਾਈਜ਼?
ਖਾਣ ਨੂੰ ਇਹ
ਖਾਣ ਨੂੰ।
ਤਿੰਨਾਂ ਨੂੰ ਇੱਕੋ ਚੀਜ਼ ਖਾਣ ਨੂੰ ਬਸ।
ਖਲੋ ਜਾ, ਮੈਂ ਦੱਸਣੀ ਹੁਣ। ਆਹ ਵੇਖੋ ਖਾਣ ਨੂੰ, ਆਹ ਵੇਖੋ ਭੋਲੂ ਕਿੱਡਾ ਸੋਹਣਾ ਭੋਲੂ ਮੋਲੂ। ਲੱਗਾ ਪਤਾ ਕਿਵੇਂ ਦਾ ਲੱਗਾ
ਕਿਵੇਂ ਦਾ ਲੱਗਾ?
ਵਾਓ, ਵਧੀਆ, ਬਹੁਤ ਸੋਹਣਾ।
ਸਰਪ੍ਰਾਈਜ਼? ਆਂਦੇ ਖਾਣ ਨੂੰ।
ਕਿਹੜਾ
ਚੁੱਕ ਲੈ ਚੱਕ ਲੈ।
ਆਈ ਨੀ ਗੋਲੂ ਮੋਲੂ ਜਿਹਾ, ਇਹ ਕਿੱਡਾ ਸੋਹਣਾ ਈ। ਦੋ ਹੀ, ਇੱਕ ਉਹਨਾਂ ਨੇ ਰੱਖ ਲਿਆ ਤੇ ਉਹ ਬਰਾਊਨ ਜੇ ਕਲਰ ਦਾ ਸੀ।
ਸ਼ਰੀ ਕਿਵੇਂ ਦਾ ਲੱਗਾ?
ਬਹੁਤ ਵਧੀਆ।
ਲੱਭਦੇ ਫਿਰਦੇ ਸੀ ਆਪਾਂ, ਕਈ ਵਾਰ ਜਾਈਦਾ ਜਦੋਂ ਰੋਡ ਤੇ ਤੇ ਦਿਖਦੇ ਸੀ ਸਾਨੂੰ, ਪਰ
ਹਾਂ, ਇਹਦੇ ਵਿੱਚ ਨਾ ਸਾਡੀ ਕੈਂਡੀ ਦੀ ਸ਼ਕਲ ਲੱਭਦੀ ਹੈ ਨਾ, ਫੇਸ ਉਦਾਂ ਦਾ ਨਾ, ਕਾਲਾ ਕਾਲਾ ਜਿਹਾ ਵਿੱਚ ਮੂੰਹ।
ਆਹੋ ਉਹ ਚੀਜ਼ ਉਦਾਂ ਦਾ ਨਾ ਕਲਰ ਇਹਦਾ।
ਨਵ ਤੂੰ ਵੀ ਵੇਖ ਲਾ।
ਮੇਰੀ ਯਾਰੀ
ਹੈ ਤੈਨੂੰ ਇੰਨੀ ਖੁਸ਼ੀ ਨਹੀਂ ਹੋਈ?
ਵੇਖਣ ਨਾ
ਲਾਗੇ ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ ਨੂੰ ਪਿੱਛੇ ਨਹੀਂ ਆ, ਹੱਥ ਨਹੀਂ ਲਾਉਣਾ।
ਇਹ ਦੂਰੋਂ ਦੂਰੋਂ ਰਹਿੰਦੀ ਆ। ਹੈ
ਕਿੱਡਾ ਸੋਹਣਾ ਹੀ।
ਥੱਲੇ ਚੱਲ।
ਚਲੋ ਘਰ ਬਣਾਓ ਹੁਣ ਇਹਦਾ।
ਇਹ ਤੁਰ ਲੈਂਦਾ,
ਚੱਲ ਸ਼ਰੀ ਤੂੰ ਘਰ ਬਣਾ।
ਹੈਂ ਹਾਂ, ਭੱਜਾ ਫਿਰਦਾ।
ਤੁਰ ਲੈਂਦਾ। ਪਿੰਜਰਾ ਹੈਗਾ ਤੇ ਸਹੀ ਹੈ।
ਉਹ ਤੇ ਵੱਡੇ, ਉਹ ਤੇ ਵੱਡਿਆਂ ਵਾਸਤੇ ਆ।
ਚਲਾ ਇਹਦਾ ਨਾਮ ਕੀ ਰੱਖਣਾ ਵਾ?
ਹੁਣ ਨਾਮ ਸੋਚਦੇ ਆ।
ਰੋਕੀ।
ਨਹੀਂ ਵੇਨੇ ਆ ਕੋਈ ਨਾਮ। ਕੈਂਡੀ ਰੱਖ ਦਈਏ ਮੈਂ ਤਾਂ ਨਾ।
ਨਹੀਂ ਕੈਂਡੀ ਉਹਦਾ ਹੀ, ਉਹ ਵਿੱਚ ਹੀ ਨਾ, ਤੇ ਡੌਗ ਆ।
ਹੂੰ
ਹਾਂ, ਪਹਿਲੇ ਸਾਡਾ ਜਿਹੜਾ ਪਹਿਲਾ ਕੁੱਤਾ ਹੁੰਦਾ ਸੀ ਨਾ, ਉਹਦਾ ਨਾਂ ਰਿੱਕੀ ਹੁੰਦਾ ਸੀ। ਉਹ ਤੋਂ ਬਾਅਦ ਚ ਫਿਰ ਹੋ ਗਿਆ ਕੈਂਡੀ।
ਕੈਂਡੀ।
ਤੇ ਹੁਣ
ਉਹ ਤੁਰ ਲਿਆ ਵਾ, ਕੰਬਣ ਡਿਆ ਵਾ।
ਸੋਚਦੇ ਆ ਨਾਮ ਕੀ ਰੱਖਣਾ ਵਾ।
ਕੰਬਣ ਡਿਆ ਈ, ਉਹਨੂੰ ਉਹਨੂੰ ਕਰੀਏ, ਉਹਦੇ ਵਿੱਚ ਰੱਖੀਏ ਭਲਾ।
ਕੰਬਣ ਡਿਆ ਕਿੰਨਾ।
ਸ਼ਰੀ ਜਾ ਬਣਾ ਤੂੰ ਇਹਦੇ ਬਾਰੇ।
ਘਰ ਬਣਾ ਡੱਬੇ ਡੁੱਬੇ ਲਿਆ, ਜਿਹੜੇ ਪਲਾਸਟਿਕ ਦੇ ਡੱਬੇ, ਉਹ ਪਲਾਸਟਿਕ ਦੇ ਕਹਿੰਦੀ ਗੱਤੇ ਦਾ ਡੱਬਾ ਨਾ ਕੋਈ ਵੱਡਾ ਜਿਹਾ।
ਕੰਬਲ ਜਿਹੜੇ ਪਏ ਆ ਨਾ ਕੰਬਲ, ਚਾਚੀ ਨੂੰ ਖਾ ਕੇ ਲਿਆ ਜਾ।
ਹਾਂਜੀ, ਡੱਬਾ ਲੈ ਕੇ ਨਾ ਗੱਤੇ ਦਾ ਉਹਦੇ ਚ ਰੱਖੀਏ।
ਚਾਚੂ ਜੀ ਵੇਖ ਲੈ।
ਨਵਾਂ ਮਹਿਮਾਨ ਆਇਆ ਸਾਡੇ ਘਰ,
ਨਵਾਂ ਮਹਿਮਾਨ
ਨਵਾਂ ਮਹਿਮਾਨ ਆਇਆ।
ਛੇ ਜਾਣੇ ਹੋ ਗਏ ਆਪਾਂ ਹੁਣ, ਛੇ ਜਾਣੇ ਹੋ ਗਏ।
ਆਂਦਾ, ਛੇ ਜਣੇ ਹੋ ਗਏ ਆਂਦਾ ਆਪਾਂ।
ਪਹਿਲਾਂ ਵੀ ਛੇ ਸੀ ਤੇ ਕੈਂਡੀ ਤੇ ਜਾਣ ਬਾਅਦ ਚ ਫੇਰ ਪੰਜ ਹੋ ਗਏ ਸੀ, ਹੁਣ ਫੇਰ ਛੇ ਹੋ ਗਏ।
ਇਹ ਕਿਹੜਾ ਵਾ?
ਇਹ ਦੇਸੀ ਹੁੰਦੇ ਜਿਹੜੇ ਆਪਣੇ,
ਦੇਸੀ ਹੈ ਨਾ, ਦੇਸੀ ਵੀ ਉਹਨਾਂ ਨੇ
ਅੱਛਾ ਦੇ ਮੈਂ ਅੱਗੇ ਆਖਣ ਡਈ।
ਦੀਦੀ ਲੱਗੇ ਹੁੰਦੀ।
ਲਿਆਂਦੇ ਸੀ ਤੇ ਉਹਨਾਂ ਨੇ ਦੱਸਿਆ ਸਾਨੂੰ, ਤੇ ਫਿਰ ਅਸੀਂ ਚੱਲ ਗਏ।
ਇੱਕ ਉਹਨਾਂ ਰੱਖਿਆ ਤੇ ਇੱਕ ਆਪਾਂ।
ਇੱਕ ਉਹਨਾਂ ਨੇ ਆਹ
ਉਹਨਾਂ ਵਿੱਕੀ ਹੋਰਾਂ ਨੇ।
ਹਾਂਜੀ ਹਾਂਜੀ।
ਇੱਕ ਉਹਨਾਂ ਨੇ ਰੱਖ ਲਿਆ, ਇੱਕ ਅਸੀਂ ਲਿਆਂਦਾ।
ਸੋਹਣਾ ਸੋਹਣਾ ਕੁੱਤੀ ਹੈ ਨਾ ਕੁੱਤਾ?
ਨਹੀਂ ਨਹੀਂ, ਕੁੱਤਾ ਹੈ।
ਰੌਲਿਆਂ ਦੇ ਕੈਂਡੀ ਰੱਖਣਾ।
ਮੈਂ ਇਹ ਆਖਿਆ ਕੈਂਡੀ ਰੱਖ ਲਈ ਆ, ਮੈਂ ਕਿਹਾ ਕੈਂਡੀ ਉਹਦਾ ਨਾਂ, ਕੁੱਤੀ ਦਾ ਨਾਂ ਹੀ, ਮਤਲਬ ਕਿ
ਨਾਮ ਉਹ ਆਖਣੇ
ਕੁੱਤੀ ਦਾ ਨਾਂ।
ਇਹ ਹੁਣ ਉਹ ਆ ਕੁੱਤਾ ਵਾ ਨਾ, ਇਸ ਕਰਕੇ ਇਹਦਾ ਕੁੱਤਿਆਂ ਵਾਲਾ ਨਾਂ ਰੱਖਣਾ ਵਾ।
ਇਹਦਾ ਉਹ ਤੇ ਰੱਖ ਲਓ।
ਨਾ ਵਧੀਆ ਜਿਹਾ ਸੋਚ ਕੇ ਰੱਖਾਂਗੇ। ਭੋਲੂ ਜਿਹਾ ਕਿੱਡਾ ਸੋਹਣਾ ਤੇ ਆ ਵੀ ਇਹ ਕਿੱਦਾਂ ਪਲਿਆ ਵਾ ਹਨਾ, ਕਿੱਡਾ ਸੋਹਣਾ
ਹੂੰ
ਬੜਿਆ ਸੋਹਣਾ ਰੰਗ ਸੋਹਣਾ।
ਸਿਹਤ ਸੂਤ ਜੀ, ਰੰਗ ਵੀ ਬੜਾ ਸੋਹਣਾ ਸੀ।
ਰੰਗ ਹੀ ਦਲ ਵੇਖ ਕੇ ਲਿਆਂਦਾ ਨਾ ਵੀ ਚਲ ਰੰਗ ਆ ਜਿਹੜਾ ਵਾ ਦੋ ਹੀ
ਰੰਗ ਸੋਹਣਾ ਵਾ ਇਹਦਾ।
ਸਾਡੀ ਕੈਂਡੀ ਵਰਗਾ ਰੰਗ ਸੀ ਨਾ, ਤੇ ਤਾਂ ਕਰਕੇ ਫਿਰ ਇਹ ਰੰਗ ਅਸੀਂ ਰੱਖ ਲਿਆ।
ਅਸੀਂ ਇਹ ਰੱਖ ਲਿਆ,
ਆਖਿਆ ਚੱਲ ਉਹਦੀ ਥੋੜੀ ਵਿੱਚ ਯਾਦ
ਯਾਦ ਰਹੂਗੀ।
ਇਹ ਰੰਗ ਰੰਗ ਸੋਹਣਾ ਵਾ ਇਹਦਾ।
ਰਹੂਗੀ ਸਾਨੂੰ।
ਜਾਂ ਭੋਲੂ ਰੱਖ ਲਓ ਜਾਂ ਰੱਖ ਲਓ ਜੈਕੀ ਰੱਖ ਲਓ।
ਆਹੋ ਵੇਖਦੇ ਹੁਣ ਕੀ।
ਜੈਕੀ ਉਹਨਾਂ ਰੱਖਿਆ ਰੇ, ਉਹਨਾਂ ਜੈਕੀ ਰੱਖਿਆ।
ਹੈਂ?
ਆਹੋ ਉਹਨਾਂ ਨੇ ਆਹ ਜੈਕੀ ਹੋਰੇ ਕਹਿਣ ਡੇ ਸੀ ਵੀ ਅਸੀਂ ਜੈਕੀ ਰੱਖਣਾ ਸ਼ਾਇਦ।
ਉਹ ਆਪਣੇ ਘਰ, ਇਹ ਆਪਣੇ ਘਰ।
ਨਹੀਂ, ਆਹੋ ਵੇਖ ਲਾਂਗੇ।
ਆਹੋ ਵੀ ਗੱਲ ਹੈਗੀ ਹੈ, ਚੱਲ ਵੇਖ ਲੈਨੇ ਕੋਈ ਨਹੀਂ।
ਉਹ ਆਪਣੇ ਪਿੰਡ, ਇਹ ਆਪਣੇ ਪਿੰਡ।
ਹਾਂਜੀ,
ਆਹੋ ਇਹਦਾ ਪਿੰਡ ਹੋਰ ਆ।
ਭੋਲੀ ਭੋਲੂ ਰੱਖ ਲਓ।
ਹਾਂ ਨਹੀਂ ਵੇਖਦੇ ਆ ਕੀ ਹੁਣ ਸੋਚ ਕੇ ਨਾਮਕਰਨ ਕਰਦੇ ਆ ਸੋਚ ਕੇ।
ਮੰਮਾ ਕੱਟਾ ਦੇ ਦੋ।
ਹੋ ਗਈ ਸੇਵਾ ਸ਼ੁਰੂ ਹੈ।
ਉਹ ਮੇਰਾ ਘਰ ਸੋਹਣਾ।
ਹਾਂ ਵਧੀਆ ਬਣਾ ਲਿਆ।
ਸ਼ੈਲੀ ਨੇ ਘਰ ਬਣਾਤਾ ਵਾ ਸਾਡਾ ਤੇ ਗੱਦੀ ਲਾ ਕੇ ਆਏ ਆਵੇ ਪੀਂਦਾ ਪਚਕ ਪਚਕ ਕਰਕੇ। ਭੁੱਖ ਲੱਗੀ ਹੈ ਵਿਚਾਰੇ ਨੂੰ ਹਨਾ, ਵੀ ਛੇਤੀ ਪੀਣ ਡਈ।
ਇਦਾਂ ਹੀ ਉਦੋਂ ਉਹਨਾਂ ਨੇ ਪਾਲਿਆ ਸੀ ਕੈਂਡੀ ਨੂੰ ਵੀ ਹਨਾ, ਬੋਤਲਾਂ ਨਾਲ ਦੁੱਧ ਪਿਆਲ ਪਿਆਲ ਕੇ।
ਹਾਂਜੀ, ਆਹੋ ਉਹਨੂੰ ਵਿਚਾਰੀ ਨੂੰ ਬੋਤਲ ਨਾਲ ਗਜਾਇਆ ਸੀ।
ਇੱਕ ਦੁੱਧ ਨਹੀਂ ਕਰਨਾ ਇਹਨੇ, ਬਾਅਦ ਚ ਇਹਨੇ ਕੌਲੀ ਨਾਲ ਪੀਣ ਡਿਆ ਪੈਣਾ ਵਾ।
ਅਜੇ ਉਹਦੇ ਆ ਨਿੱਪਲ ਹੁੰਦਾ ਨਾ ਵੱਡਾ ਜਿਹਾ ਹਨਾ, ਉਹਦੇ ਮੂੰਹ 'ਚ ਨਹੀਂ ਪੈਂਦਾ ਚੰਗੀ ਤਰ੍ਹਾਂ, ਪਰ ਪੀ ਪੀਵੀ ਜਾਣ ਡਈ, ਮਤਲਬ ਕਿ ਉਹਨੂੰ ਭੁੱਖ ਲੱਗੀ ਹੈ ਨਾ।
ਸਹੀ ਨਾ ਹੱਥ ਫੇਰ। ਹਾਂ
ਉਹ ਸਾਡੇ ਮੂੰਹ ਹੱਥ ਪਈ ਆ, ਪੀਵੀ ਜਾਣ ਡਈ ਆ ਹਨਾ, ਕੈਂਡੀ ਦੇ ਭੁਲੇਖਾ ਲੱਗਣ ਡਿਆ ਵਾ,
ਹੂੰ
ਪੀਵਾ ਪੀਵਾ ਜਾਣ ਡਿਆ।
ਪੀਵੀ ਜਾਣ ਡਿਆ ਵਾ।
ਪੀਵੀ ਪੀਵਾ ਜਾਣ ਡਿਆ।
ਘਰ ਹੋ ਗਿਆ ਜੇ ਤਿਆਰ ਨਵੇਂ ਮਹਿਮਾਨ ਦਾ।
ਟੋਮੀ ਦੇ ਟੋਮੀ ਦੀ ਪਹਿਲਾਂ ਆਹ ਕੀਤੀ ਆ, ਮੇਰੇ ਮੂੰਹੋਂ ਟੋਮੀ ਨਿਕਲੀ ਜਾਣ ਡਿਆ, ਬੋਰੀ ਫਿਰ ਪਰਾਲੀ ਤੇ ਫਿਰ ਆਹ ਗਰਮ ਕੱਪੜੇ ਰੱਖੇ ਆ ਵੀ ਨਿੱਘ ਲੱਗ ਜਾਏਗਾ, ਉੱਤੇ ਮੈਂ ਆਪਣਾ ਸ਼ਾਲ ਦੇ ਦਿੱਤਾ ਵੀ ਨਿੱਘਾ ਰਹੇਗਾ ਹੁਣ।
ਪਰਾਲੀ ਕੰਬਲ।
ਤੇ ਮੈਂ ਕਿਹਾ ਇਹਨੂੰ ਇੱਥੇ ਆਪਣੇ ਲਾਗੇ ਰੱਖਨੇ ਆ, ਰਾਤ ਨੂੰ ਜੇ ਰੋਏਗਾ ਤੇ ਪਤਾ ਲੱਗ ਜਾਏਗਾ, ਫਿਰ ਉੱਠ ਕੇ ਦੁੱਧ ਪਿਆਲ ਦਾਂਗੇ, ਬੋਤਲ ਵੀ ਲਾਗੇ ਰੱਖਦੇ ਆ।
ਚੱਲ ਹੁਣ ਨਹੀਂ ਗੱਲ ਠੰਡ। ਹੂੰ ਇਹ ਵੀ ਠੀਕ ਆ।
ਬਾਹਰ ਨਹੀਂ ਆਵਾਜ਼ ਨਹੀਂ ਸਾਨੂੰ ਸੁਣਨੀ ਬਾਹਰ, ਫਿਰ ਵਿਚਾਰਾ ਰੋਂਦਾ ਰਹੇਗਾ।
ਇਹਦਾ ਕੱਜ ਨਾ ਇਹਨੂੰ ਕੋਈ ਗੱਲ ਨਹੀਂ, ਇਦਾਂ ਕੱਜ ਨਾ।
ਹਾਂ
ਉਦਾਂ ਉੱਥੇ ਪਰਾਲੀ 'ਚ ਬੈਠੇ ਸੀ, ਇਦਾਂ ਜੇ ਜ਼ਿਆਦਾ ਵੀ ਕੇਅਰ ਕਰਾਂਗੇ ਉਹ ਵੀ ਇਹਨਾਂ ਵਾਸਤੇ ਉਹ ਹੋ ਜਾਂਦੀ ਆ ਨਾ ਵੀ ਜ਼ਿਆਦਾ ਹੱਥਾਂ 'ਚ ਗਿੱਜ ਜੂਗਾ।
ਆਹੋ ਚੱਲ ਹੁਣ ਕੰਬ ਕੰਬਲ ਕਿਉਂ ਡਿਆ ਇੰਨਾ?
ਫਿਰ ਕੰਮਣਾ ਤਾਂ ਫਿਰ ਆਈ ਆ। ਚਲੋ ਆ ਦਰਵਾਜ਼ਾ ਪੁੱਤ ਬੰਦ ਕਰ। ਉੱਥੋਂ ਹੀ ਕੰਮਣ ਡੇ ਜਦੋਂ ਆਪਾਂ ਲੈ ਕੇ ਆਏ ਉਦੋਂ ਹੀ ਕੰਮਣ ਡੇ
ਚੱਲ ਹੌਲੀ ਹੌਲੀ ਫਿਰ ਗਿੱਜੇਗਾ ਨਾ।
ਗਿੱਜ ਜਾਣਾ ਇਹਨੇ ਅੱਜ ਦੀ ਰਾਤ ਦੇਖੀ, ਕੱਲ ਤੋਂ ਛਾਲਾਂ ਮਾਰਨ ਡਿਆ ਬਣਾ ਇਹਨੇ।
ਹੂੰ
ਆਏ ਨੂੰ ਜੇ ਇੱਕ ਦਿਨ ਹੋਇਆ ਵਾ ਤੇ ਉਹਦੇ ਬਣ ਵੀ ਗਏ ਆ ਕੱਪੜੇ, ਪੈਂਟ ਕੋਟ ਸੀ ਵੀ ਲਿਆ ਵਾ।
ਪੈਂਟ ਕੋਟ ਨਹੀਂ, ਕਮੀਜ਼ ਸੀਨ ਦੀ ਕੋਸ਼ਿਸ਼ ਕਰਨ ਦੀ ਆ ਮੈਂ। ਹਾਂ, ਕਮੀਜ਼ ਸੀਨੀ, ਉਹਨੂੰ ਠੰਡ ਵਿਚਾਰੇ ਨੂੰ ਲੱਗਦੀ ਜਦੋਂ ਕੰਬਦਾ ਵਾ ਨਾ ਉਦੋਂ, ਤੇ ਆਹ ਕਮੀਜ਼ ਦਿੱਤਾ ਤੇ ਨਾਲ ਉੱਤੋਂ ਦੀ ਨਾ ਸਿਰ ਵੀ ਕੱਜਿਆ ਰਹੂਗਾ, ਟੋਪੀ
ਬਣ ਗਈ ਆ।
ਟੋਪੀ ਬਣਾਤੀ।
ਚੱਲ ਵੇ ਭਲਾ।
ਵੇਖਣੇ ਪਾ ਕੇ ਅੱਗੇ ਇੱਕ ਪਾਇਆ ਉਹਨੂੰ ਸੂਟ ਆ, ਉਹ ਦੱਸਾਂ ਵੀ ਠੰਡ ਦੇ ਵਿੱਚ ਨਾ ਕੰਬਦਾ ਬੜਾ ਵਾ ਤੇ ਤਰਸ ਬੜਾ ਹੁੰਦਾ ਸੀ ਤੇ ਮੈਂ ਕਿਹਾ ਵਿਚਾਰੇ ਨੂੰ। ਟੋਮੀ, ਮੈਂ ਤਾਂ ਨਾਮ ਰੱਖਤਾ ਟੋਮੀ। ਟੋਮੀ ਇੱਧਰ ਆ ਟੋਮੀ। ਆ ਮਾੜਾ ਮੋਟਾ ਵਿਚਾਰੇ ਤੇ ਵਲੇਟਿਆ ਆਵੇ ਆ ਮੇਰੇ ਸੂਟ ਨਾਲ ਦਾ ਜਿਹੜਾ ਕੱਪੜਾ ਸੀ ਨਾ, ਤੇ ਮੈਂ ਨਿੱਘ ਲੱਗਾ ਵਾ, ਬੜਾ ਕੰਬਣ ਡਿਆ ਸੀ, ਮੈਂ ਉੱਤੇ ਬੰਨਦਾ ਤੇ ਆ ਸੌਂ ਗਿਆ ਨਿੱਘਾ ਹੋ ਕੇ।
ਹੂੰ ਹੋ ਜਾਂਦਾ ਵਾ ਕਿ ਨਿੱਘ ਬੜਾ ਇਹਦੇ ਕੱਪੜਿਆਂ ਬਿਨਾਂ।
ਇਹਨੂੰ ਨਵਾਲ ਕੇ ਨਾ ਤੇ ਮੈਂ ਕਿਹਾ ਇੱਕ ਵਾਰੀ ਸਾਫ ਸੁਥਰਾ ਹੋ ਜਾਏਗਾ ਨਾ ਜਦੋਂ ਨਹਾ ਲੇਗਾ। ਬਾਹਰੋਂ ਆ ਉੱਥੋਂ ਆਇਆ ਵਾ ਤੇ ਚੱਲ ਨਹਾ ਨੂੰ ਕੇ ਸੋਹਣਾ ਸਾਬਣ ਸੁਬਣ ਲਾ ਕੇ ਫਿਰ ਆ ਚਿੱਟਾ ਸੂਟ ਪਾਉਂਦੇ ਆ ਵਿਚਾਰੇ ਨੂੰ। ਇੱਕ ਵਾਰੀ ਚੈੱਕ ਕਰਨਾ ਪੈਣਾ, ਇੱਕ ਵਾਰੀ ਚੈੱਕ ਕਰ ਲਈਏ ਨਾ ਤੇ ਫਿਰ ਬਾਅਦ ਵਿੱਚ ਫਿਰ ਧੋ ਲਾਂਗੇ।
ਕਰ ਲਾ ਕਰ ਲਾ, ਲਾ ਕੇ ਵੇਖ ਭਲਾ।
ਇੱਧਰ ਆ ਟੋਮੀ।
ਬਟਨ ਲਾਇਆ ਥੱਲੇ ਕਿ ਉਦਾਂ ਹੀ ਆ?
ਨਹੀਂ, ਤਨੀਆਂ ਪਾਈਆਂ।
ਲੈ ਤਣੀਆਂ ਬੰਨੀਆਂ ਵਾ।
ਹਾਂਜੀ, ਆਹ ਵੀ ਲੱਤਾਂ ਵੀ ਇਹਨੇ ਪਾਈਆਂ ਵਿਚਾਰੇ ਨੇ।
ਇਹ ਉਹਨਾਂ ਨੂੰ ਬਣਾ ਕੇ ਦਵਾਂਗੇ।
ਆਹੋ, ਹੁਣ ਨਾ ਕਹਾਂਗੇ ਤੁਸੀਂ ਵੀ ਆਪਣਾ ਕਰ ਲੋ। ਕੀ ਜੈਕੀ ਕਰੇ ਉਹਨਾਂ ਨੇ ਰੱਖਿਆ ਨਾ
ਜੈਕੀ
ਆਈ ਕੀ ਡੱਬੂ ਜਿਹਾ। ਇਹਨੂੰ ਰਾਤੀ ਅਹ ਨਿਆਣੇ ਵੇ ਓਦਾਂ ਵੇਖ ਲਾ, ਆਂਦੇ ਸੀ ਵੀ ਮੈਂ ਚੁੱਕਣਾ ਮੈਂ ਚੁੱਕਣਾ, ਤੇ ਰਾਤੀ ਕਿਸੇ ਨੇ ਆਵਾਜ਼ ਨਹੀਂ ਸੁਣੀ। ਤਿੰਨ ਟਾਈਮ ਦੁੱਧ ਪੀਤਾ ਇਹਨੇ, ਪਤਾ ਲੱਗਾ ਕਿ ਇਹਨੂੰ ਵੀ ਚੁੱਕਿਆ ਵਾ।
ਪਾਲਣਾ ਤੇ ਤੂੰ ਹੀ ਆ।
ਇੱਕ ਵਾਰੀ ਇਹਨੇ ਡੇਢ ਵਜੇ ਉੱਠਿਆ, ਚੂ ਚੂ ਕੀਤਾ, ਅਸਲੇ ਜਾਗ ਆ ਗਈ ਮੈਨੂੰ। ਆਹੀ ਟੋਪੀ ਕਿੱਡੀ ਸੋਹਣੀ ਬਣੀ ਹੈ।
ਗਲਾ ਖੁੱਲਾ ਥੋੜਾ ਜਿਹਾ, ਗਲਾ ਖੁੱਲਾ।
ਹਾਂਜੀ, ਚੱਲ ਅਗਲਾ ਹੋਰ ਬਣਾਵਾਂਗੇ ਨਾ। ਇੱਥੇ ਇੱਥੇ ਆਉਂ ਕਰ ਦੇਣਾ।
ਕੰਮਣ ਡਿਆ ਰੱਖ ਨੂੰ ਵਿੱਚ ਉਹਦੇ, ਕੰਮਣ ਡਿਆ ਵਿੱਚ ਰੱਖ ਦੇ।
ਉਹ ਨਿੱਘ ਲਾਤਾ ਵਾ ਨਾ ਉਹਦਾ ਵਿਚਾਰੇ ਦਾ, ਕਿੱਡਾ ਸੋਹਣਾ ਲੱਗਣ ਡਿਆ ਵਾ। ਏਦਾਂ ਨਾ ਨਿੱਘ ਲੱਗ ਜਾਂਦਾ ਨਾ ਕੱਪੜੇ ਨੂੰ ਕੂਲੇ ਜੇ ਨਾ।
ਹੂੰ ਆਹੋ, ਝੱਟ ਬਣ ਗਿਆ ਕੱਪੜਾ ਵੀ ਹਨਾ।
ਝੱਟ ਬਣ ਗਿਆ ਟੋਪੀ ਇਦਾਂ ਹੀ। ਹੁਣ ਉਹ ਦੋ ਤਿੰਨ ਹੋਰ ਬਣਾ ਲੈਨੇ, ਇੱਕ ਉਹਨਾਂ ਦਾ ਬਣਾ ਕੇ ਦਿੰਨੇ ਆ, ਕਾਕੇ ਦਾ ਸੂਟ ਬਣਾ ਕੇ ਦਿੰਨੇ ਉਹਨਾਂ ਦੇ।
ਕੱਜ ਦੇ ਨੂੰ ਧੁੱਪ ਨਿਕਲਦੀ ਆ, ਜਦੋਂ ਕੱਢਦੇ ਆ ਉਦੋਂ ਫਿਰ ਬੰਦ ਹੋ ਜਾਂਦੀ ਧੁੱਪ।
ਆਹੋ, ਇੱਥੇ ਅੱਜ ਰੱਖਿਆ ਸੀ ਵੀ ਧੁੱਪ ਨਿਕਲੀ ਆ ਤੇ ਬੜਾ ਸੋਹਣਾ ਰਾਤ ਸੁੱਤਾ ਰਿਹਾ ਵਾ। ਤੁਹਾਨੂੰ ਤੇ ਪਤਾ ਹੀ ਨਹੀਂ ਹੋਣਾ ਹਨਾ।
ਮੈਨੂੰ ਨਹੀਂ ਪਤਾ।
ਮੈਂ ਤਿੰਨ ਵਾਰੀ, ਇੱਕ ਵਾਰੀ ਦਸ ਵਜੇ ਨੂੰ ਦੁੱਧ ਪਿਆਲ ਕੇ ਤੇ ਸੌਂ ਗਈ ਤੇ ਸ਼ੀ- ਸ਼ੀਸ਼ੀ ਵੀ ਲਾਗੇ ਰੱਖਤੀ। ਫੇਰ ਦੂਜੀ ਵਾਰੀ ਇਹਨੇ ਪੀਤਾ ਡੇਢ ਵਜੇ, ਚੂੰ ਚੂੰ ਕੀਤਾ ਇਹਨੇ ਡੇਢ ਵਜੇ। ਫੇਰ ਇਹਦਾ ਦੁੱਧ ਗਰਮ ਕਰਕੇ ਲਿਆਂਦਾ, ਥੋੜਾ ਜਿਹਾ ਪੀਤਾ, ਅੱਧਾ ਘੰਟਾ ਇਹਨੂੰ ਫਿਰ ਮੈਂ ਦੁੱਧ ਪਿਆਲ ਕੇ ਇੱਥੇ ਬਾਹਰ ਲਿਆਂਦਾ ਬਾਥਰੂਮ ਕਰਕੇ ਤੇ ਫੇਰ ਇਹ ਸੌਂ ਗਿਆ। ਫੇਰ ਇਹ ਇਹ ਉੱਠਿਆ ਚਾਰ ਵਜੇ, ਚਾਰ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਇਹਦਾ ਕੰਮ ਕਰਕੇ ਤੇ ਫੇਰ ਇਹ ਸੌਂ ਗਿਆ।
ਚੱਲ ਤੈਨੂੰ ਉਹਦਾ ਫਲ ਦਵਾਂਗੇ, ਤੈਨੂੰ ਉਹਦਾ ਫਲ ਦਾਂਗੇ।
ਹੈਂ, ਚਲੋ ਆ ਆ ਉਦਾਂ ਹੀ ਮਾੜਾ ਮੋਟਾ ਟਾਈਮ ਪਾਸ ਕੀਤਾ ਸੀ, ਪਰ ਇਹ ਚ ਨਿੱਘ ਬੜਾ ਹੈ।
ਹੂੰ
ਨਿੱਘਾ ਹੋ ਗਿਆ, ਵੇਲਾ ਨਿੱਘਾ ਹੋ ਕੇ ਸੌਂ ਗਿਆ ਨਾ, ਫੇਰ ਕੰਬਣ ਡਿਆ ਸੀ, ਸੌਂ ਗਿਆ ਨਿੱਘਾ ਹੋ ਕੇ ਫੇਰ।
ਚੱਲ ਸੌਂ ਗਿਆ। ਉਹ ਲੈ ਉੱਠ ਪਿਆ ਈ।
ਟੋਮੀ,
ਬਸ ਕਰ, ਸੌਂ ਲੈਂਦੇ।
ਇਹਨੂੰ ਧੁੱਪ ਚੜਦੀ ਹੈ ਨਾ, ਫਿਰ ਇਹਨਾਂ ਦਾ ਸ਼ੈਂਪੂ ਜਿਹੜਾ ਹੁੰਦਾ ਵਾ, ਸਾਬਣ ਸ਼ੈਂਪੂ ਕੁਛ, ਉਹ ਲਿਆ ਕੇ ਇੱਕ ਵਾਰੀ ਨਵਾਲ ਦਾਂਗੇ, ਇਹਦਾ ਹੋ ਜਾਏਗਾ ਥੋੜਾ ਹੌਲਾ ਜਿਹਾ ਹੋ ਜਾਏਗਾ ਸਰੀਰ ਹਨਾ, ਤੇ ਫਿਰ ਨਵਾਲ ਕੇ ਫਿਰ ਸੋਹਣਾ ਸੂਟ ਪਾਵਾਂਗੇ।
ਹੂੰ ਚਲੋ ਜੀ, ਰੌਣਕ ਲੱਗ ਗਈ। ਠੀਕ ਆ ਮੰਨਤ, ਲੱਭਦੇ ਫਿਰਦੇ ਸੀ।
ਕਿੱਡਾ ਸੋਹਣਾ ਨਾ ਸੌਂ ਗਿਆ ਹਨਾ, ਨਿੱਘ ਲੱਗ ਗਿਆ।
ਨਿੱਘ ਲਾ ਕੇ ਸੁੱਤਾ।
ਬਾਕੀ ਮੈਂ ਇੱਕ ਗੱਲ ਕਰਨੀ ਸੀ ਵੀ ਕਈ ਭੈਣ ਭਰਾਵਾਂ ਨੂੰ ਨਹੀਂ ਪਤਾ ਹੈਗਾ ਕੈਂਡੀ ਬਾਰੇ, ਉਹ ਉਹਨਾਂ ਨੇ ਕਈ ਵਾਰ ਪਹਿਲਾਂ ਪੁੱਛਿਆ ਵੀ ਆ ਤੇ ਆਪਾਂ ਦੱਸਿਆ ਵੀ ਹੈਗਾ ਵਾ। ਕੈਂਡੀ ਦੀ ਡੈਥ ਹੋ ਗਈ ਸੀਗੀ ਕਰੀਬ ਤਿੰਨ ਮਹੀਨੇ ਪਹਿਲਾਂ, ਤੇ ਮੈਂ ਲਾਈਵ ਵਿੱਚ ਵੀ ਬੜੀ ਵਾਰ ਬੋਲਿਆ ਤੇ ਉਹਦਾ ਨਾਮ ਵੀ ਲਿਆ, ਬੜੇ ਭੈਣ ਭਰਾਵਾਂ ਨੂੰ ਆਨਸਰ ਵੀ ਕੀਤੇ। ਵੱਖਰਾ ਨਹੀਂ ਵੀਡੀਓ ਬਣਾ ਕੇ ਦੱਸਿਆ ਆਪਾਂ, ਪਰ ਉਹਨੂੰ ਦਸ ਗਿਆਰਾਂ ਸਾਲ ਦੀ ਉਹਦੀ ਏਜ ਹੋ ਗਈ ਸੀਗੀ, ਬਜ਼ੁਰਗ ਹੋ ਗਈ ਸੀ। ਕਦੀ ਉਹ ਜ਼ਿੰਦਗੀ 'ਚ ਬਿਮਾਰ ਨਹੀਂ ਹੋਈ ਜਿੰਨਾ ਚਿਰ ਉਹਨੇ ਜ਼ਿੰਦਗੀ ਭੋਗੀ ਹੈ। ਸ਼ੈਰੀ ਤੇ ਉਹ ਇਸ ਘਰ ਵਿੱਚ ਇਕੱਠੇ ਐਂਟਰ ਹੋਏ ਸੀਗੇ। ਜਦੋਂ ਸ਼ੈਰੀ ਹੋਇਆ ਸੀਗਾ ਤਾਂ ਉਦੋਂ ਆਪਾਂ ਉਹਨੂੰ ਲੈ ਕੇ ਆਏ ਸੀਗੇ ਤੇ ਬੜੀ ਸੋਹਣੀ ਉਹਨੇ ਸਾਡੇ ਨਾਲ ਜ਼ਿੰਦਗੀ ਹੰਢਾਈ ਆਪਣੀ ਜਿੰਨੀ ਵੀ ਹੈਗੀ ਸੀ। ਬੜਾ ਪਿਆਰ ਬਣਿਆ ਸੀ ਉਹਦੇ ਨਾਲ, ਬੜੀ ਵਫਾਦਾਰ ਸੀਗੀ ਤੇ ਲੌਂਗ ਕੋਟ ਸੀਗੀ ਉਹ, ਜਰਮਨ ਸ਼ੈਫਰਡ, ਤੇ ਵਧੀਆ ਸੀਗਾ। ਸਾਡੇ ਕੋਲ ਪਹਿਲਾਂ ਇੱਕ ਕੁੱਤਾ ਹੁੰਦਾ ਸੀਗਾ, ਉਹ ਦੇਸੀ ਸੀਗਾ ਬਿਲਕੁਲ। ਫਿਰ ਇਹ ਜਿਹੜੀ ਆ ਕੈਂਡੀ ਸੀਗੀ, ਉਹ ਸ਼ੈਰੀ ਦੇ ਨਾਨਕਿਆਂ ਤੋਂ ਆਪਾਂ ਲੈ ਕੇ ਆਏ ਸੀਗੇ। ਤੇ ਇਹ ਜਿਹੜਾ ਵਾ ਇਹ ਵੀ ਸਟਰੀਟ ਡੌਗ ਇਹਨਾਂ ਨੂੰ ਬੋਲ ਦਿੰਦੇ, ਜਿੱਦਾਂ ਨਾ ਦੇਸੀ ਕੁੱਤੇ ਪਿੰਡਾਂ 'ਚ ਹੁੰਦੇ ਆਮ। ਤੇ ਸਾਡੀ ਵੀ ਉਹ ਸੀਗਾ ਵੀ ਆਪਾਂ ਇਦਾਂ ਦਾ ਕੋਈ ਲੈ ਕੇ ਆਈਏ, ਸਾਨੂੰ ਲੱਭੇ। ਕਈ ਵਾਰ ਰਸਤੇ 'ਚ ਜਾਂਦਿਆਂ ਵੀ ਦੇਖਣਾ ਤੇ ਮਿਲਣੇ, ਪਰ ਕਈ ਵਾਰ ਸਾਧਨ ਦੀ ਘਾਟ ਹੋਣ ਹੋਣ ਕਰਕੇ ਜਾਂ ਕਿਤੇ ਜਾ ਰਹੇ ਹੋਣਾ
ਜਾਂ ਅਸੀਂ ਮੋਟਰਸਾਈਕਲ ਤੇ ਹੋਣਾ ਤੇ ਫਿਰ ਉਹ ਔਖਾ ਜਿਹਾ ਲਿਆਉਣਾ ਹੋ ਜਾਂਦਾ।
ਔਖਾ ਹੋ ਜਾਂਦਾ ਸੀਗਾ। ਪਰ ਰੀਝ ਸੀਗੀ ਵੀ ਮਨ 'ਚ ਵੀ ਇਦਾਂ ਕੋਈ ਕੁੱਤਾ ਸਾਨੂੰ ਮਿਲ ਜੇ ਹਨਾ, ਕੋਈ ਬੱਚਾ ਮਿਲ ਜੇ ਕਿਤੋਂ ਵੀ। ਆਪਾਂ ਆਉਂਦੇ ਜਾਂਦੇ ਦੇਖਦੇ ਰਹਿੰਦੇ ਸੀਗੇ, ਗੁਆਂਢੀ ਵੀ ਸਾਡੇ ਹੁੰਦਿਆਂ ਲੈ ਕੇ ਆਏ ਤੇ ਆਪਾਂ ਕਹਿਣਾ ਵੀ ਜੇ ਉੱਥੇ ਹੋਰ ਹੈਗੇ ਸਾਨੂੰ ਦੱਸੋ। ਫਿਰ ਚਲੋ ਇਹ ਸਾਨੂੰ ਮਿਲ ਗਿਆ, ਆਪਾਂ ਉਹ ਤੋਂ ਜਾ ਕੇ ਲੈ ਆਏ।
ਨਾਲੇ ਅਸੀਂ ਇਹ ਸੋਚਦੇ ਆ ਵੀ ਸਾਨੂੰ ਛੋਟਾ ਹੀ ਬੱਚਾ ਮਿਲੇ ਨਾ ਤੇ ਆਪਣੇ ਜੀਆਂ ਦੇ ਵਿੱਚ, ਬੱਚਿਆਂ ਦੇ ਵਿੱਚ ਜਿਹੜਾ ਪਲੇ ਉਹ ਵਧੀਆ ਵਾ ਤੇ ਵੱਡਾ ਨਾ ਹੋਏ।
ਹਾਂਜੀ, ਬਾਕੀ ਇਹ ਸਭ ਤੋਂ ਵਫਾਦਾਰ ਚੀਜ਼ ਵਾ ਦੁਨੀਆ ਤੇ। ਜੇ ਜਿੱਦੇ ਇਨਸਾਨਾਂ ਦੀ ਗੱਲ ਕਰੀਏ ਨਾ, ਇਨਸਾਨਾਂ ਨੂੰ ਤਾਂ ਬਹੁਤ ਅੱਗੇ ਆਏ। ਇਹ ਸਿਰਫ ਤੁਹਾਡੀ ਇੱਕ ਰੋਟੀ ਦੀ ਬੁਰਕੀ ਦੇ ਮੁਹਤਾਜ ਹੁੰਦੇ ਆ। ਤੁਸੀਂ ਜ਼ਿੰਦਗੀ 'ਚ ਇਹਨਾਂ ਨੂੰ ਇੱਕ ਵਾਰੀ ਰੋਟੀ ਦੀ ਬੁਰਕੀ ਪਾਤੀ ਨਾ, ਇਹ ਸਾਰੀ ਜ਼ਿੰਦਗੀ ਤੁਹਾਡੇ ਲੇਖੇ ਲਾ ਦਿੰਦੇ ਆ, ਤੁਹਾਡੇ ਦਰ ਤੇ ਬੈਠੇ ਰਹਿਣਗੇ। ਫਿਰ ਭਾਵੇਂ ਤੁਸੀਂ ਇਹਨਾਂ ਨੂੰ ਮਾਰੋ, ਕੁੱਟੋ, ਬਾਹਰ ਕੱਢੋ, ਇਹ ਨਹੀਂ ਜਾਂਦੇ। ਇਹ ਇੰਨੇ ਇੰਨੇ ਵਫਾਦਾਰ ਹੁੰਦੇ ਆ। ਆਪਾਂ ਪਿੱਛੇ ਜੇ ਕਪੂਰਥਲੇ ਗਏ ਸੀਗੇ ਥੋੜੇ ਦਿਨ ਪਹਿਲਾਂ, ਤੇ ਉੱਥੇ ਵੀ ਸਾਨੂੰ ਉਹਨਾਂ ਦੀ ਕਲੋਨੀ ਵਿੱਚ ਇੱਕ ਕੁੱਤਾ ਮਿਲ ਗਿਆ ਤੇ ਸ਼ੈਰੀ ਨੇ ਉਹਨੂੰ ਬਿਸਕੁਟ ਦੋ ਲਿਆ ਕੇ ਪਾਤੇ। ਉਹ ਜਿੰਨਾ ਚਿਰ ਆਪਾਂ ਉੱਥੇ ਰਹੇ ਹਾਂ ਦੋ ਘੰਟੇ, ਉਹਨੇ ਸਾਡਾ ਖਹਿੜਾ ਨਹੀਂ ਛੱਡਿਆ।
ਉਹ ਮਗਰ ਮਗਰ ਹੀ ਰਿਹਾ।
ਆਪਾਂ ਉੱਥੇ ਲਾਗੇ ਬਾਗ ਹੀ, ਕੈਮਰਾ ਬਾਗ ਹਨਾ, ਕੈਮਰਾ ਬਾਗ ਹੀ ਨਾ ਉਹਦਾ, ਉੱਥੇ ਗਏ, ਉਹ ਸਾਰਾ ਉਹਨੇ ਸਾਡੇ ਨਾਲ ਜਿੰਨੇ ਰਾਉਂਡ ਆਪਾਂ ਕੱਢੇ ਉਹਨੇ ਸਾਡੇ ਨਾਲ ਨਾਲ ਕੱਢੇ ਆ।
ਕੈਮਰਾ ਬਾਗ ਗਏ ਹਾਂ।
ਪਰ ਉਹ ਸਾਈਜ਼ ਦੇ ਵਿੱਚ ਐਡਾ ਸੀਗਾ, ਵੱਡਾ ਸੀਗਾ, ਮਤਲਬ ਪ੍ਰੋਪਰ ਕੁੱਤਾ ਸੀਗਾ, ਉਹ ਮੈਚੁਰ ਸੀਗਾ। ਨਹੀਂ ਤੇ ਉਹਨੂੰ ਆਪਾਂ ਉਹਨੂੰ ਹੀ ਲੈ ਆਉਣਾ ਸੀ ਨਾਲ ਆਪਾਂ।
ਉਹਦਾ ਵੀ ਸਾਡਾ ਮਨ ਲੱਗ ਗਿਆ ਸੀ ਤੇ ਉਹਦਾ ਵੀ ਨਹੀਂ ਜੀ ਕਰਦਾ ਸਾਡੇ ਲਾਗੇ ਹਿੱਲਣ ਨੂੰ ਤੇ ਸਾਡਾ ਵੀ ਨਹੀਂ ਜੀ ਕਰਦਾ ਮਤਲਬ ਕਿ ਉਹਨੂੰ ਛੱਡਣ ਨੂੰ।
ਹਾਂ,
ਜਦੋਂ ਅਸੀਂ ਗੱਡੀ 'ਚ ਬਹਿਣ ਲੱਗੇ ਨਾ, ਉਹਦਾ ਵੀ ਲਾਗੇ ਖੜਿਆ ਰਿਹਾ ਕਿੰਨਾ ਚਿਰ।
ਜਦੋਂ ਆਪਾਂ ਹਾਂ ਉਦੋਂ ਖੜਿਆ ਰਿਹਾ, ਜਦੋਂ ਆਪਾਂ ਗੱਡੀ ਤੋਰ ਲਈ ਫਿਰ ਉਹ ਪਿੱਛੇ ਹਟ ਗਿਆ ਵੀ ਚੱਲ ਚੱਲੇ ਆ। ਮਤਲਬ ਮੈਂ ਗੱਲ ਕਰ ਰਿਹਾ ਵਫਾਦਾਰੀ ਦੀ ਵੀ ਜੇ ਇਨਸਾਨ ਨੂੰ ਇੱਕ ਪਾਸੇ ਇਹਦੇ ਨਾਲ ਤੁਲਨਾ ਕਰਕੇ ਦੇਖੀਏ ਤਾਂ ਬਹੁਤ ਅੱਗੇ ਆ ਇਹ ਚੀਜ਼। ਜਾਨਵਰ ਜਿਹੜੇ ਕਈਆਂ ਨੇ ਆਪਣੇ ਪਰਿਵਾਰ ਵਾਂਗੂ, ਪਰਿਵਾਰਕ ਮੈਂਬਰਾਂ ਵਾਂਗੂ ਰੱਖੇ ਆ। ਤੇ ਕੈਂਡੀ ਦੀ ਗੱਲ ਇਹ ਸੀਗੀ ਵੀ ਉਹ ਬਿਮਾਰ ਨਹੀਂ ਹੋਈ ਕਦੀ ਵੀ ਜ਼ਿੰਦਗੀ ਵਿੱਚ, ਆਪਣੀ ਪੂਰੀ ਦੀ ਪੂਰੀ ਜਿੰਨੀ ਉਹਦੀ ਉਮਰ ਸੀਗੀ ਉਹ ਭੋਗ ਕੇ ਉਹਦੀ ਡੈਥ ਹੋਈ ਆ। ਕੋਈ ਬਿਮਾਰ ਨਹੀਂ ਸੀ, ਕੋਈ ਕੁਛ ਨਹੀਂ ਆ। ਬੈਠੀ ਬੈਠੀ ਉਹਨੇ ਇਦਾਂ ਡੈਥ ਹੋਈ ਆ ਉਹਦੀ, ਤੁਰਦੀ ਫਿਰਦੀ ਸੀ ਪਹਿਲੇ ਦਿਨ, ਅਗਲੇ ਦਿਨ ਉਹਦੀ ਬੈਠੀ ਬੈਠੀ ਡੈਥ ਹੋ ਗਈ ਆ। ਤੇ ਕਈਆਂ ਭੈਣ ਭਰਾਵਾਂ ਨੂੰ ਨਹੀਂ ਸੀ ਪਤਾ, ਮੈਂ ਚਲੋ ਆਹ ਗੱਲ ਵਿੱਚ ਮੈਂਸ਼ਨ ਕਰ ਦਿੰਦੇ ਆ ਵੀ ਤਿੰਨ ਮਹੀਨੇ ਤਕਰੀਬਨ ਹੋ ਗਿਆ, ਸਤਾਰਾਂ ਅਕਤੂਬਰ, ਨਵੰਬਰ, ਦਸੰਬਰ, ਹਾਂ ਸਤਾਰਾਂ ਅਕਤੂਬਰ ਸ਼ਾਇਦ।
ਹਾਂਜੀ, ਉਦੋਂ ਦਾ ਅਸੀਂ ਸੋਚਦੇ ਹਾਂ ਵੀ ਚਲੋ ਕੋਈ ਨਾ ਕੋਈ ਇਦਾਂ ਡੌਗੀ ਲੈ ਕੇ ਆਉਂਦੇ ਆ, ਪਰ ਇਹ ਆ ਵੀ ਠੰਡ ਕਰਕੇ ਅਸੀਂ ਨਹੀਂ ਆਂਦੇ ਵੀ ਚਲੋ ਠੰਡ ਨਿਕਲ ਹੀ ਜਾਏ ਫਿਰ ਲਿਆਉਂਦੇ ਆ। ਪਰ ਹੁਣ ਆ ਯਕਦਮ ਹੀ ਸਾਨੂੰ ਜਦੋਂ ਉਹਨਾਂ ਨੇ ਦੱਸਿਆ ਤੇ ਰਿਹਾ ਨਹੀਂ ਗਿਆ, ਅਸੀਂ ਆਖਿਆ ਵੀ ਨਹੀਂ ਫਿਰ ਲੈ ਆਉਂਦੇ ਆ।
ਤੇ ਆਪਾਂ ਲਿਆਏ ਫਿਰ ਜਾ ਕੇ ਤੇ ਵਧੀਆ ਲੱਗਾ।
ਹਾਂਜੀ, ਇਹਦਾ ਨਾਮ ਮੈਂ ਰੱਖਿਆ ਮਿੱਠੂ।
ਮਿੱਠੂ ਨਹੀਂ, ਟੋਮੀ, ਟੋਮੀ ਸੱਚ ਨਾਮ।
ਟੋਮੀ। ਮਿੱਠੂ, ਇੱਕ ਮਿੱਠੂ ਮੂੰਹ ਚੜਿਆ ਤੇ ਇੱਕ ਟੋਮੀ ਚੜਿਆ ਸੀ।
ਤੇ
ਤੇ ਉਹ ਟੋਮੀ ਨਾਮ ਰੱਖਿਆ ਇਹਦਾ ਮੈਂ, ਮੈਨੂੰ ਬਹੁਤ ਪਿਆਰਾ ਨਾਮ ਲੱਗਾ ਤੇ ਆਵਾਜ਼ ਵੀ ਸੌਖੀ ਮਾਰੀ ਜਾਂਦੀ ਹੈ ਨਾ ਟੋਮੀ ਕਹਿ ਕੇ।
ਤੇ ਤੁਰਿਆ ਫਿਰਦਾ ਵਾ, ਰਾਤ Jeetan ਨੂੰ ਦੁੱਧ ਦਾ ਪਿਆ ਲੈਂਦੀ ਆ ਬੋਤਲ ਦੇ ਨਾਲ, ਤੇ ਚਲੋ ਵਧੀਆ ਲੱਗਦਾ ਵਾ। ਇਹ ਕੇਅਰ ਬੜਾ ਕਰਦੀ ਇਹਦੀ, ਬੱਚੇ ਵੀ ਕਰਦੇ ਆ ਬਹੁਤ ਇਹਨਾਂ।
ਬੜਾ ਵਿਚਾਰਾ ਜਦੋਂ ਮਾੜਾ ਕੁ ਜਿੰਨਾ ਵੀ ਰੋਏ ਉਸੇ ਵੇਲੇ ਜਾਗ ਆ ਜਾਂਦੀ, ਜਿੱਦਾਂ ਨਾ ਧਿਆਨ ਜਿਹਾ ਹੀ ਹੋ ਜਾਂਦਾ ਨਾ, ਨਹੀਂ ਤੇ ਪਹਿਲਾਂ ਕਈ ਵਾਰੀ ਜਾਗ ਨਹੀਂ ਆਉਂਦੀ ਤੇ ਇਹਦੇ ਨਾਲ ਝੱਟ ਜਾਗ ਆ ਜਾਂਦੀ।
ਤੇ ਹਾਂ,
ਤਿੰਨ ਚਾਰ ਵਾਰੀ ਇਹਨੂੰ ਰਾਤ ਨੂੰ ਉੱਠ ਕੇ ਤੇ ਦੁੱਧ ਬੋਤਲ 'ਚ ਗਰਮ ਕਰਕੇ ਪਿਆ ਦਈਦਾ।
ਆ ਇਹਨੇ ਬਣਾ ਕੇ ਪਾ ਲਏ ਆ ਸਵੇਰ ਦੇ ਕੱਪੜੇ, ਬੜੀ ਛੇਤੀ ਬਣ ਗਏ ਆ।
ਇੱਕ ਉਹਨਾਂ ਨੂੰ ਵੀ ਦੇਤਾ।
ਉਹਨਾਂ ਨੂੰ ਦੇ ਦਿੱਤੇ ਨਾ, ਪੰਜ ਕੱਪੜੇ ਬਣਾ ਲਏ ਇਹਨੇ ਇਹਦੇ, ਤੇ ਚਲੋ ਇੱਕ ਉਹਨਾਂ ਨੂੰ ਦੇ ਦਿੱਤਾ ਵਾ, ਤੇ ਨਿੱਘੇ ਆ ਤੇ ਨਿੱਘ ਲਾ ਕੇ ਸੁੱਤਾ ਰਹਿੰਦਾ ਵਾ।
ਹਾਂ, ਇੱਕ
ਤੇ ਬਾਕੀ
ਓਦਾਂ ਜੇ ਨਵਾਲਣਾ ਇਹਨੂੰ, ਮੈਂ ਕਿਹਾ ਚਲੋ ਨਵਾਲ ਕੇ ਨਾ ਇਹਦਾ ਸਾਬਣ ਲਿਆ ਕੇ ਫਿਰ ਨਵਾਲਾਂਗੇ ਤੇ ਸੋਹਣਾ ਬਣਾਵਾਂਗੇ ਇਹਨੂੰ।
ਬਾਕੀ ਤੁਸੀਂ ਵੀ ਜਿੰਨਾ ਜਿੰਨਾ ਨੇ ਕੁੱਤੇ ਰੱਖੇ ਆ ਦੱਸਿਓ ਹਨਾ, ਇਹ ਜਾਨਵਰ ਰੱਖੇ ਆ ਵੀ ਕੀ ਨਾਮ ਉਹਨਾਂ ਦੇ। ਮੈਂ ਪੜ੍ਹ ਰਿਹਾ ਸੀਗਾ ਕਮੈਂਟ, ਉਹਨਾਂ ਦਾ ਵਲੌਗ ਸਾਡੇ ਤੋਂ ਪਹਿਲਾਂ ਪਿਆ, ਤੇ ਬੜੇ ਬੜੇ ਸੋਹਣੇ ਨਾਮ ਕਈਆਂ ਨੇ ਸੁਜੈਸਟ ਕੀਤੇ ਆ, ਬੜੇ ਵਧੀਆ ਵਾ। ਚਲੋ ਆਪੋ ਆਪਣੀ ਜਗ੍ਹਾ ਸਾਰੇ ਵਧੀਆ।
ਬਹੁਤ ਸੋਹਣੇ ਸਾਰੇ ਨਾਮ ਬਹੁਤ ਸੋਹਣੇ ਆ, ਪਰ ਇਹ ਆ ਵੀ ਜੋ ਸਾਡੇ ਮੂੰਹ ਚੜ ਗਿਆ ਅਸੀਂ ਵੀ ਉਹੀ ਰੱਖ ਲਿਆ।
ਹਾਂਜੀ, ਇਹਨੇ ਰੱਖਿਆ,
ਆਉਂਦਿਆਂ ਹੀ ਮੈਂ ਇਹਨੂੰ ਟੋਮੀ ਟੋਮੀ ਕਹਿਣ ਲੱਗ ਪਈ ਤੇ ਹੁਣ ਕੱਲ ਦਾ ਕੱਲ ਹੀ ਅਜੇ ਆਇਆ ਵਾ ਤੇ ਜਦੋਂ ਟੋਮੀ ਕਹੀਏ ਨਾ ਤੇ ਕੰਨ ਖੜੇ ਕਰ ਲੈਂਦਾ, ਮਗਰ ਮਗਰ ਭੱਜਣ ਡੈ ਪੈਂਦਾ, ਇਹਨੂੰ ਇੰਨੀ ਪਛਾਣ ਹੋ ਗਈ ਆਪਣੇ ਨਾਂ ਦੀ।
ਉਹ ਮਗਰ ਮਗਰ ਫਿਰਦਾ ਇਹਦੇ ਹੁਣ ਇਦਾਂ ਹੀ। ਤੇ ਸ਼ੁਰੂ ਤੋਂ ਸਾਨੂੰ ਆਦਤ ਪਈ ਆ ਰੱਖਣ ਦੀ ਕੋਈ ਨਾ ਕੋਈ ਘਰ ਵਿੱਚ ਹਨਾ, ਤੇ ਚਲੋ ਇਹਨਾਂ ਆਰੇ ਲੱਗ ਜੀਦਾ। ਬੜਾ ਲੰਬਾ ਸਮਾਂ ਕੈਂਡੀ ਨੇ ਵੀ ਸਾਡੇ ਨਾਲ ਕੱਢਿਆ ਦਸ ਸਾਲ। ਇਸ ਤੋਂ ਪਹਿਲਾਂ ਕੁੱਤਾ ਸੀਗਾ ਜਿਹੜਾ ਰਿੱਕੀ ਉਹਦਾ ਨਾਮ ਸੀਗਾ, ਉਹਨੇ ਵੀ ਬਹੁਤ ਲੰਮਾ ਟਾਈਮ ਕੱਢਿਆ। ਉਹ ਬਾਅਦ ਚਲਾ ਗਿਆ, ਪਤਾ ਨਹੀਂ ਕਿਉਂ ਚਲਾ ਗਿਆ, ਜਾਂ ਕੈਂਡੀ ਘਰ ਵਿੱਚ ਆ ਗਈ ਇਸ ਕਰਕੇ ਚਲਾ ਗਿਆ, ਕਿਉਂਕਿ ਕੈਂਡੀ ਥੋੜਾ ਜਿਹਾ ਦਬਕਾ ਰੱਖਦੀ ਸੀ, ਬਰੀਡ ਉਦਾਂ ਦੀ ਹੈ, ਥੋੜਾ ਜਿਹਾ ਕਿਸੇ ਨੂੰ ਹੋਰ ਨੂੰ ਨਹੀਂ ਵੇਂਦੀ, ਵੇਖ ਕੇ ਸਿਖਾਉਂਦੀ, ਇਸ ਕਰਕੇ ਉਹ ਘਰੋਂ ਬਾਹਰ ਰਹਿਣ ਲੱਗ ਪਿਆ। ਉਸ ਤੋਂ ਬਾਅਦ ਉਹ ਬਾਹਰ ਚਲਾ ਗਿਆ ਤੇ ਘਰ ਵਿੱਚ ਉਹਦਾ ਹੀ ਰਾਜ ਹੋ ਗਿਆ ਸੀ ਕੈਂਡੀ ਦਾ ਹੀ। ਤੇ ਵਧੀਆ ਅੱਜ ਤੱਕ ਇਹਨੂੰ ਦੰਦ ਨਹੀਂ ਲਾਇਆ ਉਹਨੇ, ਕਿ ਇਹਨੂੰ ਘੂਰ ਕੇ ਨਹੀਂ ਪਈ। ਸਿਰਫ ਇਹ ਸੀ ਵੀ ਜਦੋਂ ਉਹਨੂੰ ਬੰਨ੍ਹ ਦਿੰਦੇ ਹਾਂ ਆਪਾਂ ਪੰਜਰੇ ਵਿੱਚ ਤੇ ਉਦੋਂ ਉਹ ਭੌਂਕਦੀ ਸੀਗੀ, ਰਾਖੀ ਪੂਰੀ ਸੀ। ਬੜਾ ਬੜੀ ਵਾਰ ਉਹਨੇ ਸੱਪਾਂ ਤੋਂ ਸਾਨੂੰ ਬਚਾਇਆ, ਮਤਲਬ ਅੰਦਰ ਐਂਟਰ ਹੋਣ ਨਹੀਂ ਦਿੰਦੀ ਸੱਪ ਨੂੰ। ਤਿੰਨ ਚਾਰ ਵਾਰੀ ਉਹਨੇ ਉਹਨੂੰ ਘੇਰ ਕੇ ਖੜ ਜਾਣਾ ਸੱਪ ਨੂੰ ਤੇ ਸਾਨੂੰ ਪਤਾ ਲੱਗ ਜਾਣਾ ਵੀ ਕੋਈ ਚੀਜ਼ ਹੈਗੀ ਆ। ਬੜਾ ਵਫਾਦਾਰ ਵਾ, ਇਹਦੀ ਇਹ ਸਿਫਤ ਆ ਜਾਨਵਰ ਦੀ ਵੀ ਬਹੁਤ ਵਫਾਦਾਰ। ਤੇ ਤੁਸੀਂ ਵੀ ਦੱਸਿਓ ਜਿੰਨਾ ਜਿੰਨਾ ਵੀ ਆਪਣੇ ਘਰਾਂ ਵਿੱਚ ਰੱਖੇ ਆ, ਕੀ ਨਾਮ ਆ, ਕਿੰਨੀ ਉਮਰ ਦੇ ਹੈਗੇ ਆ। ਤੇ ਕਈਆਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਸੱਚੀ ਰੱਖੇ ਆ, ਕਈਆਂ ਨੇ ਸਿਰਫ ਰਾਖੀ ਵਾਸਤੇ, ਪਰ ਕਈਆਂ ਨੇ ਆਪਣੇ ਪਰਿਵਾਰਕ ਮੈਂਬਰਾਂ ਵਾਸਤੇ ਰੱਖੇ ਆ। ਜਿੱਦਾਂ ਜਿਵੇਂ ਦਾ ਵੀ ਕਿਸੇ ਦਾ ਮਨ ਹੈਗਾ ਵਾ ਉਵੇਂ ਉਸ ਉਸ ਹਿਸਾਬ ਨਾਲ ਟਰੀਟ ਕਰਦਾ ਵਾ। ਤੇ ਸਾਨੂੰ ਚਲੋ ਫਾਈਨਲੀ ਮਿਲ ਗਿਆ, ਲੱਭਦੇ ਸੀਗੇ ਆਪਾਂ ਤੇ ਮਿਲ ਹੀ ਗਿਆ ਹੁਣ।
ਚਲੋ ਫਿਰ ਚੱਲੀਏ, ਇਹਨੂੰ ਰੱਖੀਏ ਅੰਦਰ।
ਚਲੋ ਚਲੀਏ ਹੁਣ ਇਹਨੂੰ ਕਰੀਏ ਅੰਦਰ ਹਨਾ, ਲੈ ਜਾ ਇਹਨੂੰ, ਠੰਡ ਹੋਣ ਡਈ ਆ।
ਹਾਂਜੀ ਹਾਂ, ਦਿਨੇ ਧੁੱਪ ਹੀ ਤਾਂ ਕਰਕੇ ਬਾਹਰ ਕੱਢਿਆ ਸੀ, ਹੁਣ ਫੇਰ ਧੁੱਪ ਜਾਣ ਲੱਗ ਪਈ ਆ ਤੇ ਹੁਣ ਫੇਰ।
ਤੇ ਹੂੰ ਚਲੋ ਚੰਗਾ ਜੀ, ਦੱਸਿਓ ਤੁਸੀਂ ਆਪਣੇ ਆਪਣੇ ਡੌਗ ਦੇ ਨਾਮ ਦੱਸਿਓ ਕਮੈਂਟ ਕਰਕੇ, ਕਮੈਂਟ ਪੜਾਂਗੇ, ਮਜ਼ਾ ਆਉਂਦਾ ਕਿ ਨਵੇਂ ਨਵੇਂ ਨਾਮ ਦਾ ਪੜ੍ਹਨ ਦਾ ਸੁਣਨ ਦਾ ਮੌਕਾ ਮਿਲਦਾ ਵਾ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।